ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਟਰੀਟ ਸਟਾਈਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਵਾਲੇ ਜਿਹੜੇ ਤੁਹਾਨੂੰ ਸੂਟ ਦਿਖਾਵਾਂਗੇ ਆਪਾਂ, ਬਹੁਤ ਹੀ ਸੋਹਣੇ ਆਰੀ ਵਰਕ ਐਂਡ ਹੈਂਡ ਵਰਕ ਵਾਲੇ ਸੂਟ ਨੇਗੇ ਆਪਣੇ ਕੋਲ। ਇਹ ਵਾਲੇ ਸੂਟ ਨੇ ਜਿਹੜੇ ਤੁਸੀਂ ਸਾਡੇ ਤੋਂ ਵਿਦ ਦੁਪੱਟਾ ਵੀ ਬਾਈ ਕਰ ਸਕਦੇ ਹੋ ਐਂਡ ਵਿਦਆਊਟ ਦੁਪੱਟਾ we, stitch ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚ ਵੀ ਲੈ ਸਕਦੇ ਹੋ। ਤੁਸੀਂ ਸਾਡੇ ਤੋਂ machine work, ਆਰੀ work, hand work, needle work, paint, ਯਾਨੀ ਕਿ ਆਪਣੇ ਕੋਲ ਹਰ ਤਰ੍ਹਾਂ ਦਾ ਜਿਹੜਾ ਵਰਕ ਉਹ ਅਵੇਲੇਬਲ ਆ। ਜਿੱਦਾਂ ਦੀ ਵੀ ਤੁਹਾਡੀ ਚੋਇਸ ਹੈਗੀ, ਤੁਸੀਂ ਉਦਾਂ ਦੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਹਰ ਤਰ੍ਹਾਂ ਦਾ ਆਪਣੇ ਕੋਲੇ ਸਟੱਫ ਅਵੇਲੇਬਲ ਆ, ਤੁਸੀਂ ਕਿਸੇ ਵੀ ਸਟੱਫ ਦੇ ਵਿੱਚ ਨੇਗੇ ਜਿਹੜੇ ਉਹ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਤੁਹਾਨੂੰ ਜਿਹੜਾ ਫਸਟ ਸੂਟ ਆਪਾਂ ਦਿਖਾਉਣਾ ਸਟਾਰਟ ਕਰਦੇ ਹਾਂ, ਇਹ ਵਾਲਾ ਹੈਗਾ black colour, jet black colour ਦੇ ਉੱਪਰ ਬਣਿਆ ਹੋਇਆ ਹੈਗਾ। ਸ਼ੀਨ ਸਿਲਕ ਦਾ ਬਹੁਤ ਹੀ ਪਿਆਰਾ ਸਟੱਫ ਰਹੇਗਾ, ਪਾਰਟੀ ਵੀਅਰ ਸਟੱਫ ਰਹੇਗਾ। ਸਾਰਾ ਕੰਮ ਹੈਗਾ ਜਿਹੜਾ ਆਰੀ ਦਾ ਹੋਏਗਾ। ਇਦਾਂ ਇਹਦੇ ਨੈਕ ਦੇ ਉੱਪਰ ਕੰਮ ਆਏਗਾ ਬਹੁਤ ਹੀ ਪਿਆਰਾ। ਐਂਡ ਜਿਹੜੀ ਸ਼ਰਟ ਦੇ ਫਰੰਟ ਦੇ ਵਿੱਚ ਹੈਗੀ, ਤੁਹਾਨੂੰ ਬੂਟੀ ਮਿਲੇਗੀ। ਇਹ ਵਾਲਾ ਸੂਟ ਹੈਗਾ ਜਿਹੜਾ ਆਪਣੇ ਫ੍ਰੀ ਸਾਈਜ਼ ਦੇ ਵਿੱਚ ਰੈਡੀ ਕੀਤਾ ਹੋਇਆ। ਅਗਰ ਤੁਸੀਂ ਇਹ ਸਟਿਚ ਕੀਤਾ ਹੋਇਆ ਸੂਟ ਵੀ ਬਾਈ ਕਰਨਾ ਚਾਹੁੰਦੇ ਹੋ ਤਾਂ ਆਪਣੇ ਕੋਲ ਰੈਡੀ ਆ, ਤੁਸੀਂ ਇਹ ਵਾਲਾ ਸੂਟ ਵੀ ਬਾਈ ਕਰ ਸਕਦੇ ਹੋ। ਅਗਰ ਤੁਸੀਂ ਇਹ ਵਾਲੇ ਸੂਟ ਨੂੰ ਕਿਸੇ ਅਦਰ ਕਲਰ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਇਹ ਵਾਲਾ ਬਹੁਤ ਹੀ ਪਿਆਰਾ, ਇਦਾਂ ਸਲੀਵਸ ਦੇ ਉੱਪਰ ਕੰਮ ਆਏਗਾ। ਤੁਸੀਂ ਫਿਨਿਸ਼ਿੰਗ ਆ ਜਿਹੜੀ ਐਂਡ ਕੰਟਰਾਸਟ ਨੇਗੇ ਨੀਅਰ ਤੋਂ ਚੈੱਕ ਕਰ ਸਕਦੇ ਹੋਗੇ। ਇਦਾਂ ਇਹਦੀਆਂ ਸਲੀਵਸ ਬਣੀਆਂ ਨੇਗੀਆਂ। ਐਂਡ ਇਹਦੇ ਨਾਲ ਆਪਾਂ ਨੇ ਬਾਟਮ ਆ ਜਿਹੜੀ ਪਲੇਨ ਰੱਖੀ ਆ, ਫਰਸ਼ੀ ਬਾਟਮ ਕੀਤੀ ਹੈਗੀ। ਇਦਾਂ ਬਹੁਤ ਹੀ ਸੋਹਣਾ ਕੰਮ ਹੋਇਆ। ਇਹ ਸੂਟ ਦੇ ਨਾਲ ਤੁਸੀਂ ਸਾਡੇ ਤੋਂ ਦੁਪੱਟਾ ਵੀ ਜਿਹੜਾ ਗਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਤੁਸੀਂ ਇੱਕ ਵਾਰੀ ਦੁਬਾਰਾ ਸੂਟ ਚੈੱਕ ਕਰੋ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਰੈਡੀ ਨੇਗੇ। ਬਿਲਕੁਲ ਨਾਰਮਲ ਜਿਹੀ ਰੇਂਜ ਦੇ ਵਿੱਚ ਸੂਟ ਰੈਡੀ ਹੋਏ ਨੇਗੇ। ਜਿਹੜਾ ਵੀ ਕਲਰ ਇਹਨਾਂ 'ਚ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਨੂੰ WhatsApp ਦੇ ਉੱਪਰ ਸਕਰੀਨਸ਼ਾਟ ਭੇਜ ਸਕਦੇ ਹੋ। ਇਹ ਵਾਲਾ ਹੈਗਾ ਸਕਾਈ ਬਲੂ ਕਲਰ। ਵਰਕ ਤੁਹਾਨੂੰ ਸੇਮ ਮਿਲੇਗਾ ਜਿੱਦਾਂ ਪਹਿਲਾਂ ਹੋਇਆ। ਇਦਾਂ ਸਾਰਾ ਫਰੰਟ ਆਏਗਾ ਐਂਡ ਸਲੀਵਸ ਦੇ ਉੱਪਰ ਵਰਕ ਆਏਗਾ। ਇਹ ਵਾਲਾ ਤੁਸੀਂ ਇਹ ਵਾਲਾ ਵਰਕ ਸਾਡੇ ਤੋਂ ਅਗਰ ਚਾਹੁੰਦੇ ਹੋ ਤਾਂ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਇਹ ਵਾਲਾ ਸਕਾਈ ਬਲੂ ਆਏਗਾ। ਥਰਡ ਕਲਰ ਹੈਗਾ ਜਿਹੜਾ ਆਪਣੇ ਕੋਲੇ ਫਲੋਰੋਸੈਂਟ ਸ਼ੇਡ ਦੇ ਵਿੱਚ ਆਏਗਾ। ਲਓ ਜੀ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਕੀਤਾ ਗਾ। ਐਂਡ ਲਾਸਟ ਕਲਰ ਜਿਹੜਾ ਇਹ ਵਾਲੀ ਡਿਜ਼ਾਈਨ ਦੇ ਵਿੱਚ ਬਹੁਤ ਹੀ ਸੋਹਣਾ ਪੀਚ ਪਿੰਕ ਜਿਹੀ ਸ਼ੇਡ ਹੈਗੀ, ਇਹ ਵੀ ਬਹੁਤ ਹੀ ਪਿਆਰਾ ਬਣਿਆ। ਲਓ ਜੀ, ਅਗਰ ਤੁਸੀਂ ਇਹ ਵਾਲਾ ਸੇਮ ਡਿਜ਼ਾਈਨ ਕਿਸੇ ਹੋਰ ਸਟੱਫ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ ਤਾਂ ਉੱਦਾਂ ਵੀ ਕਰਵਾ ਸਕਦੇ ਹੋ ਐਂਡ ਕਿਸੇ ਹੋਰ ਕਲਰ ਦੇ ਵਿੱਚ ਵੀ ਕਰਵਾ ਸਕਦੇ ਹੋ। ਲਓ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ। ਇਹ ਵਾਲੇ ਡਿਜ਼ਾਈਨ ਦੇ ਵਿੱਚ ਇਹ ਵਾਲੇ ਤਿੰਨੋਂ ਚਾਰੋਂ ਸੂਟ ਆਪਣੇ ਕੋਲੇ ਰੈਡੀ ਨੇਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਇਹਨਾਂ ਦੇ ਵਿੱਚੋਂ ਤੁਸੀਂ ਆਰਡਰ ਕਰ ਸਕਦੇ ਹੋ।
ਇਹ ਵਾਲੇ ਆ ਗਏ ਆਪਣੇ ਕੋਲੇ। ਨੈਕਸਟ ਜਿਹੜਾ ਹੈਗਾ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ। ਨੈਚੁਰਲ ਕਰੇਪ ਵੀ ਆਪਣੇ ਪ੍ਰੀਮੀਅਮ ਕੁਆਲਿਟੀ ਦੀ ਲਗਾਈ ਹੋਈ ਆ। ਲਓ ਜੀ, ਇਹ ਵਾਲਾ ਆਏਗਾ ਇਦਾਂ ਇਹਦਾ ਫਰੰਟ। ਇਹ ਵੀ ਆਰੀ ਪਲੱਸ ਪਫ ਦਾ ਕੰਮ ਹੋਇਆਗਾ, ਤੁਸੀਂ ਨੀਅਰ ਤੋਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਫਿਨਿਸ਼ਿੰਗ ਨਾਲ ਕੰਮ ਹੋਇਆ। ਸਾਰਾ ਕੰਮ ਆ ਜਿਹੜਾ ਤੁਹਾਨੂੰ ਇਦਾਂ ਪਫ ਦਾ ਮਿਲੇਗਾ। ਇਹਨੂੰ ਆਪਾਂ ਨੇ ਆਰੀ ਪਲੱਸ ਪਫ ਦੇ ਨਾਲ ਕੀਤਾ ਗਾ, ਇਦਾਂ ਘੇਰ ਦੇ ਉੱਪਰ ਕੰਮ ਆਏਗਾ। ਇਹ ਵਾਲਾ ਇਦਾਂ ਇਹਦਾ ਦੁਬਾਰਾ ਚੈੱਕ ਕਰੋ, ਫਰੰਟ ਰਹੇਗਾ। ਐਂਡ ਜਿਹੜਾ ਇਹ ਵਾਲਾ ਕੰਮ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ, ਇਹ ਵਾਲਾ ਇਹਦੇ ਬੈਕ ਘੇਰ ਦੇ ਉੱਪਰ ਆਏਗਾ। ਇਹ ਵਾਲਾ ਕੰਮ ਬੈਕ ਘੇਰ ਦੇ ਉੱਪਰ ਮਿਲੇਗਾ ਤੁਹਾਨੂੰ। ਐਂਡ ਇਹਦੀਆਂ ਨਾਲ ਤੁਹਾਨੂੰ ਸਲੀਵਸ ਮਿਲਣਗੀਆਂ ਇਦਾਂ। ਇਹ ਵਾਲਾ ਕੰਮ ਆ ਜਿਹੜਾ ਆਪਣੇ ਤੀਲੇ ਨਾਲ ਕੀਤਾ ਹੋਇਆ ਹੈਗਾ, ਇਹ ਵਾਲਾ ਤੁਹਾਨੂੰ ਸਲੀਵਸ ਦੇ ਉੱਪਰ ਮਿਲੇਗਾ। ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਸੂਟ ਰੈਡੀ ਹੋਏ ਨੇਗੇ। ਸਟੱਫ ਜਿੰਨਾ ਵੀ ਹੋਏਗਾ ਆਪਾਂ ਪ੍ਰੀਮੀਅਮ ਕੁਆਲਿਟੀ ਦਾ ਯੂਜ਼ ਕੀਤਾ ਹੋਏਗਾ। ਆਪਣੀ ਨੈਕਸਟ ਵੀ ਆਪਣੇ ਨੈਚੁਰਲ ਕਰੇਪ ਦੇ ਉੱਪਰ ਕੀਤਾ ਆਰੀ ਦਾ ਕੰਮ, ਤੀਲਾ ਪਲੱਸ ਥ੍ਰੈਡ ਲਗਾ ਕੇ। ਇਹ ਵਾਲਾ ਕੰਮ ਆ ਜਿਹੜਾ ਸਾਰੇ ਇਹਦੇ ਫਰੰਟ ਦੇ ਵਿੱਚ ਰਹੇਗਾ। ਬਹੁਤ ਹੀ ਸੋਹਣੀ ਜਿਹੜੀ ਸਟੀਲ ਗ੍ਰੇ ਜਿਹੜਾ ਆਪਾਂ ਨੇ ਕਲਰ ਬੇਸ ਲੈਤਾ ਗਾ ਐਂਡ ਰੈੱਡ ਐਂਡ ਤੀਲੇ ਦੇ ਨਾਲ ਗੋਲਡਨ ਨਾਲ ਆਪਾਂ ਨੇ ਕੰਮ ਕੀਤਾ ਹੋਇਆ। ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਇਦਾਂ ਬੂਟਾ ਇਹਦੀ ਸਲੀਵਸ ਦੇ ਉੱਪਰ ਮਿਲੇਗਾ। ਇਹ ਵਾਲੇ ਸੂਟ ਨੂੰ ਵੀ ਤੁਸੀਂ ਅਦਰ ਸਟੱਫ ਐਂਡ ਕਲਰ ਦੇ ਉੱਪਰ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਹੈਗੇ ਨੇ ਆਪਣੇ ਕੋਲੇ ਹੈਂਡ ਵਰਕ ਦੇ ਸੂਟ। ਬਹੁਤ ਹੀ ਜ਼ਿਆਦਾ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਵਿੱਚ ਸੂਟ ਰੈਡੀ ਹੋਏ ਨੇ ਆਪਣੇ ਇਹ। ਪ੍ਰੀਮੀਅਮ ਕੁਆਲਿਟੀ ਦੀ ਆਪਾਂ ਨੇ ਔਰਗੈਂਜਾ ਦੀ ਸ਼ਰਟ ਬਣਾਈ ਆ। ਇਦਾਂ ਸਾਰਾ ਕੰਮ ਆ ਜਿਹੜੀ ਇਹਦੇ ਘੇਰ ਦੇ ਉੱਪਰ ਆਏਗਾ ਇਹ ਵਾਲਾ। ਲਓ ਜੀ, ਪੈਚ ਲਗਾ ਕੇ ਮਹਿਰੂਨ ਕਲਰ ਦੇ ਬਾਟਮ ਨਾਲ ਦਾ ਆਪਣੇ ਪੈਚ ਲਗਾਇਆ ਹੋਇਆ। ਇਹਦੇ ਵਿੱਚ ਸਿੱਪੀ, ਕੱਟਦਾਣਾ, ਸੁਰਾਈ ਵਗੈਰਾ ਲਗਾ ਕੇ ਜਿਹੜਾ ਆਪਣੇ ਵਰਕ ਕੀਤਾ। ਇਦਾਂ ਇਹਦੇ ਘੇਰ ਦੇ ਉੱਪਰ ਕੰਮ ਆਏਗਾ। ਐਂਡ ਇਹ ਵਾਲਾ ਬੂਟਾ ਗਾ ਜਿਹੜਾ ਤੁਹਾਨੂੰ ਇਹਦੀ ਸਲੀਵਸ ਦੇ ਉੱਪਰ ਮਿਲੇਗਾ। ਲਓ ਜੀ, ਐਂਡ ਰੈੱਡ ਕਲਰ ਦੀ ਆਪਾਂ ਨੇ ਇਹਦੇ ਨਾਲ ਬਾਟਮ ਰੱਖੀ ਆ। ਬਾਟਮ ਦੇ ਉੱਪਰ ਆਪਾਂ ਨੇ ਸ਼ਰਟ ਨਾਲ ਦਾ ਜਿਹੜਾ ਪੈਚ ਲਗਾ ਕੇ ਵਰਕ ਕੀਤਾ ਗਾ। ਲਓ ਜੀ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ, ਬਿਲਕੁਲ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਵਿੱਚ। ਵਿਦਆਊਟ ਦੁਪੱਟਾ ਸਾਡੇ ਕੋਲ ਰੈਡੀ ਆ। ਤੁਸੀਂ ਇਹਦੇ ਨਾਲ ਦੁਪੱਟਾ ਵੀ ਲਗਵਾ ਸਕਦੇ ਹੋ। ਜਿੱਦਾਂ ਔਰਗੈਂਜਾ ਦੀ ਸ਼ਰਟ ਆ, ਤੁਸੀਂ ਸਾਡੇ ਤੋਂ ਔਰਗੈਂਜਾ ਦਾ ਦੁਪੱਟਾ ਵਿਦ ਲੇਸ ਫਿਨਿਸ਼ਿੰਗ ਕਰਕੇ ਤੁਹਾਨੂੰ ਪ੍ਰੋਪਰ ਦੁਪੱਟਾ ਮਿਲੇਗਾ।
ਨੈਕਸਟ ਬਹੁਤ ਹੀ ਸੋਹਣਾ ਬਰਾਊਨ ਸ਼ੇਡ ਦੀ ਆਪਣੇ ਕੋਲ ਸ਼ਰਟ ਹੈਗੀ। ਇਦਾਂ ਡਿਜ਼ਾਈਨਿੰਗ ਸੇਮ ਰਹੇਗੀ। ਲਓ ਜੀ, ਇਹ ਵਾਲਾ ਇਦਾਂ ਦੀ ਸ਼ਰਟ ਤੇ ਕੰਮ ਆਏਗਾ, ਇਹ ਵਾਲਾ ਸਲੀਵਸ ਤੇ ਕੰਮ ਆਏਗਾ ਬੂਟਾ ਇਦਾਂ, ਐਂਡ ਇਹ ਵਾਲੀ ਜਿਹੜੀ ਹੈਗੀ ਸਿਲਕ ਦੀ ਬਾਟਮ ਰਹੇਗੀ। ਜਿਹੜਾ ਬਾਟਮ ਦਾ ਸਟੱਫ ਉਹ ਵੀ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦਾ ਹੀ ਮਿਲੇਗਾ। ਲਓ ਜੀ, ਬਹੁਤ ਹੀ ਪਿਆਰਾ ਕੰਮ ਹੋਇਆ ਐਂਡ ਪੈਚ ਲਗਾ ਕੇ ਆਪਾਂ ਨੇ ਜਿਹੜਾ ਕੰਮ ਕੀਤਾ ਹੋਇਆ। ਕੰਟਰਾਸਟ ਨੇ ਜਿਹੜੇ ਤੁਸੀਂ ਚੈੱਕ ਹੀ ਕੀਤੇ ਨੇ, ਬਹੁਤ ਹੀ ਪਿਆਰੇ ਕੰਟਰਾਸਟ ਲੱਗੇ ਹੋਏ ਨੇ। ਲਓ ਜੀ, ਨੈਕਸਟ ਜਿਹੜਾ ਹੈਗਾ ਆਪਣੇ ਕੋਲ ਔਰਗੈਂਜਾ ਦੀ ਸ਼ਰਟ ਹੈਗੀ। ਇਦਾਂ ਇਹ ਵਾਲਾ ਕੰਮ ਆ ਜਿਹੜੇ ਇਹਦੀ ਇਦਾਂ ਨੈਕ ਦੇ ਉੱਪਰ ਆਏਗਾ। ਬਹੁਤ ਹੀ ਪਿਆਰਾ ਸੂਟ ਬਣਨਾ ਰੈਡੀ ਹੋ ਕੇ। ਮੈਂ ਟਰਾਈ ਕਰੂੰਗੀ, ਜੇ ਇਹਦੀ ਕੋਈ ਰੈਫਰੈਂਸ ਮੇਰੇ ਕੋਲ ਪਿਕਚਰ ਮੈਨੂੰ ਮਿਲੀ ਤਾਂ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਸਾਈਡ ਤੇ ਪਿਕਚਰ ਲਗਾ ਦੂੰਗੀ। ਐਂਡ ਇਹ ਵਾਲਾ ਜਿਹੜਾ ਇਹਦਾ ਪੈਨਲ ਵਰਕ ਆਏਗਾ, ਇਹ ਵਾਲੀਆਂ ਸਲੀਵਸ ਰਹਿਣਗੀਆਂ, ਆਰੀ ਪਲੱਸ ਹੈਂਡ ਦਾ ਕੰਮ ਮਿਲੇਗਾ ਤੁਹਾਨੂੰ ਸਲੀਵਸ ਦੇ ਉੱਪਰ ਵੀ ਬਹੁਤ ਹੀ ਪਿਆਰਾ। ਐਂਡ ਸਿਲਕ the bottom, bottom ਦੇ ਉੱਪਰ ਵੀ ਵਰਕ ਮਿਲੇਗਾ, ਪੌਂਚੇ ਦੇ ਉੱਪਰ ਇੱਥੇ ਵਰਕ ਆਏਗਾ, ਤੁਸੀਂ ਚੈੱਕ ਕਰ ਸਕਦੇ ਹੋ। ਟਾਈ ਡਾਈ ਦੁਪੱਟਾ ਪਲੱਸ ਲੇਸ ਫਿਨਿਸ਼ਿੰਗ ਮਿਲੇਗੀ। ਲਓ ਜੀ, ਇਹ ਵਾਲੇ ਸੂਟਾਂ ਦੇ ਵਿੱਚ ਵੀ ਸਾਡੇ ਕੋਲ ਹੋਰ ਕਲਰ ਵੀ ਅਵੇਲੇਬਲ ਨੇ। ਤੁਸੀਂ ਅਗਰ ਉਹਨਾਂ ਦੀ ਪਿਕਚਰਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp ਦੇ ਉੱਪਰ ਮੈਸੇਜ ਕਰਕੇ ਇਹਨਾਂ ਦੀਆਂ ਫੋਟੋਜ਼ ਲੈ ਸਕਦੇ ਹੋ। ਇਹਦੇ ਵਿੱਚ ਸਾਡੇ ਕੋਲ ਕਾਫੀ ਜਿਹੜੇ ਨੇ ਕਲਰ ਰੈਡੀ ਕਰਵਾਈ ਹੋਈ ਆ। ਲਓ ਜੀ, ਇਹ ਵਾਲਾ ਇਦਾਂ ਦਾ ਦੁਪੱਟਾ ਆਏਗਾ, ਪ੍ਰੋਪਰ ਰੈਡੀ ਸੂਟ ਮਿਲੇਗਾ। ਤੁਸੀਂ ਜਸਟ ਇਹਦੀ ਸਟਿਚਿੰਗ ਕਰਾਉਣੀ ਆ, ਸਿੰਪਲ ਲਾਈਨਿੰਗ, ਕਿਉਂਕਿ ਜਿਹੜੀ ਔਰਗੈਂਜਾ ਆਪਣੇ ਬਹੁਤ ਹੀ ਵਧੀਆ ਕੁਆਲਿਟੀ ਦੀ ਲਗਾਈ ਹੋਈ ਆ। ਸਿੰਪਲ ਜਿਹੜੀ ਹੈਗੀ ਕਿ ਤੁਸੀਂ ਕਾਟਨ ਦੀ ਲਾਈਨਿੰਗ ਲਗਾ ਕੇ ਇਹਨੂੰ ਸਟਿਚ ਕਰਵਾ ਸਕਦੇ ਹੋ, ਕੋਈ ਤਾਫਟਾ ਦੀ ਨੀਡ ਨਹੀਂ ਹੈਗੀ। ਲਓ ਜੀ, ਰੈਡੀ ਸੂਟ ਆ, ਜਸਟ ਤੁਸੀਂ ਨੇ ਸਟਿਚ ਕਰਵਾਉਣਾ। ਇੱਧਰ ਜਾ ਕੇ ਦੁਪੱਟਾ ਫੜਾਇਓ, ਇੱਧਰ ਦੁਪੱਟਾ ਡਿੱਗ ਗਿਆ। ਲਓ ਜੀ, ਹਾਂਜੀ, ਸੇਮ ਡਿਜ਼ਾਈਨਿੰਗ ਦੇ ਵਿੱਚ ਨੈਕਸਟ ਸੂਟ ਜਿਹੜਾ ਆਪਣੇ ਕੋਲ ਹੈਗਾ ਲਾਈਟ ਜਿਹੀ ਫਰੋਜੀ ਜਿਹੀ ਸ਼ੇਡ ਦੇ ਵਿੱਚ ਹੈਗਾ। ਸੇਮ ਇਦਾਂ ਫਰੰਟ ਆਏਗਾ, ਇਹ ਵਾਲਾ ਕੰਮ ਆ ਜਿਹੜੀ ਇਹਦੀ ਸਲੀਵਸ ਤੇ ਰਹੇਗਾ, ਇਹ ਵਾਲੀ ਬਾਟਮ ਆਏਗੀ ਇਦਾਂ ਐਂਡ ਇਹ ਵਾਲਾ ਦੁਪੱਟਾ ਰਹੇਗਾ। ਦੁਪੱਟਾ ਇਹਦਾ ਵੀ ਤੁਹਾਨੂੰ ਟਾਈ ਡਾਈ ਮਿਲੇਗਾ, ਵਿਦ ਲੇਸ ਫਿਨਿਸ਼ਿੰਗ ਮਿਲੇਗਾ। ਹਾਂਜੀ, ਅੱਜ ਵਾਲੇ ਜਿਹੜੇ ਸੂਟ ਨੇਗੇ ਤੁਹਾਨੂੰ ਆਰੀ ਪਲੱਸ ਹੈਂਡ ਦੇ ਦਿਖਾਏ ਨੇ ਆਪਾਂ ਨੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਐਂਡ ਜਿਹੜੇ ਵੀ ਸੂਟ ਦੀ ਤੁਹਾਨੂੰ ਮਤਲਬ ਰਿਕੁਆਇਰਮੈਂਟ ਹੈਗੀ ਹੈ, ਤੁਹਾਨੂੰ ਪਸੰਦ ਆ ਸੂਟ, ਉਹ ਵਾਲਾ ਸੂਟ ਦਾ ਜਿਹੜਾ ਸਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ ਐਂਡ ਆਪਣਾ ਆਰਡਰ ਕਰ ਸਕਦੇ ਹੋ। Thank you.